ਹਾਂਜੀ ਮਿੱਤਰੋ, ਆਹ ਵੀਡੀਓ ਦੇਖੋ ਬਈ, ਤੁਹਾਨੂੰ ਨਵੇਂ ਡਿਜ਼ਾਈਨ ਦਾ ਮੇਜ਼ ਬਣਾ ਕੇ ਦਿਖਾਉਣਾ ਹੈਗੇ ਬੱਚਿਆਂ ਵਾਸਤੇ। ਤੇ ਨਾਲੇ ਕਮੈਂਟਾਂ 'ਚ ਤੁਸੀਂ ਲੱਕੜ ਦੱਸਿਓ ਵੀ ਕਾਹਦੀ ਹੈ ਇਹ। ਤੇ ਇਹ ਆਪਾਂ ਨੇ ਬਿਲਕੁਲ ਨਵਾਂ ਡਿਜ਼ਾਈਨ ਪਾਇਆ ਹੈ, ਬਾਈ ਦੁੱਗਾਂ ਤੋਂ ਆਏ ਸੀ ਲੱਕੜ ਚਰਿਆਉਣ। ਦੇਖੋ, ਚੈੱਕ ਕਰੋ ਕਿਵੇਂ ਲੱਗਦਾ ਤੁਹਾਨੂੰ ਡਿਜ਼ਾਈਨ। ਤੁਹਾਨੂੰ ਵੱਖਰਾ ਪਾ ਕੇ ਦਿਖਾਉਣਾ। ਹਰ ਇੱਕ ਵੀਡੀਓ 'ਚ ਤੁਹਾਨੂੰ ਮਤਲਬ ਡਿਜ਼ਾਈਨ ਹੋਊ ਜਿਹੜਾ ਉਹ ਵੱਖਰਾ ਹੋਊਗਾ, ਠੀਕ ਹੈ ਜੀ। ਤੇ ਦੇਖੋ, ਆਪਾਂ ਇਹਦੇ ਚਾਰ ਪਾਵੇ ਬਣਾਏ ਨੇ, 3 ਬਾਈ 3 ਦੇ ਨੇ ਇਹ। ਵਿੱਚ ਬਾਈ ਕਮੈਂਟਾਂ 'ਚ ਕਹਿੰਦੇ ਨੇ ਯਾਰ ਪਾਵੇ ਮੋਟੇ ਐ, ਇਹਦਾ ਰੇਸ਼ਾ ਵੀਰੇ ਖੜਮਾ ਹੁੰਦਾ, ਇਹ ਮੋਟੇ ਰੱਖਣੇ ਪੈਂਦੇ ਨੇ। ਕਈ ਵਾਰ ਅਗਲਾ ਡੇਗ ਦੇ ਨਾ ਫਿਰ ਟੁੱਟਦਾ ਨਹੀਂ ਹੁੰਦਾ ਛੇਤੀ। ਤੇ ਦੇਖੋ, ਚੈੱਕ ਕਰੋ ਕਿਵੇਂ ਲੱਗਦਾ। ਜੇ ਬਸ ਵਧੀਆ ਲੱਗਦਾ ਹੁੰਦਾ ਸ਼ੇਅਰ ਕਰ ਦਿਆ ਕਰੋ, ਕਮੈਂਟਾਂ 'ਚ ਜ਼ਰੂਰ ਦੱਸੋ ਵੀ ਇੱਕ ਲੱਕੜ ਕਾਹਦੀ ਹੈ ਤੇ ਕਿਵੇਂ ਲੱਗੀ, ਠੀਕ ਹੈ ਜੀ। ਤੇ ਆਪਣਾ ਇੱਕ ਵੀਰੇ ਪੋਡਕਾਸਟ ਆ ਗਿਆ ਤੇ ਸਾਰੇ ਜ਼ਰੂਰ ਦੇਖਿਓ, ਆਪਾਂ ਕੈਪਸ਼ਨ 'ਚ ਉਹਦਾ ਲਿੰਕ ਪਾ ਦਾਂਗੇ। ਤੇ ਵੱਧ ਤੋਂ ਵੱਧ ਪਿਆਰ ਦਿਓ, ਜਿਵੇਂ ਆਹ ਵੀਡੀਓ ਨੂੰ ਦਿੱਤਾ ਹੈਗਾ ਪਿਆਰ, ਉਵੇਂ ਵੱਧ ਤੋਂ ਵੱਧ ਦੇਖਿਓ। ਤੇ ਆਪਾਂ ਉਸ ਕਰਕੇ ਵਧੀਆ ਤੋਂ ਵਧੀਆ ਤੁਹਾਨੂੰ ਵੀਡੀਓ ਪਾਉਂਦੇ ਰਵਾਂਗੇ। ਤੇ ਬਾਕੀ ਦੇਖੋ, ਕੰਮ ਚੈੱਕ ਕਰੋ, ਨਾਲੇ ਲੱਕੜ ਦੱਸਿਓ ਕਾਹਦੀ ਹੈ ਇਹ। ਫਿਰ ਅਗਲੀ ਵੀਡੀਓ ਤੁਹਾਨੂੰ ਦੱਸਾਂਗੇ ਵੀ ਤੁਸੀਂ ਨੇ ਇਹ ਸਹੀ ਦੱਸਿਆ ਵੀ ਲੱਕੜ ਕਾਹਦੀ ਹੈ ਜਾਂ ਗਲਤ ਹੈ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕੱਲ੍ਹ ਵਾਲੀ 'ਚ ਦੱਸਾਂਗੇ ਵੀ ਮਤਲਬ ਵੀ ਕਿਹੜੀ ਲੱਕੜ ਹੈ ਇਹ। ਬਾਕੀ ਫਿਰ ਬਾਈਆਂ ਨੂੰ ਪਤਾ ਲੱਗ ਜੂ ਵੀ ਹੈ ਨਾ, ਜਦੋਂ ਆਪਾਂ ਨੇ ਕਮੈਂਟਾਂ 'ਚ ਦੱਸਤਾ ਵੀ ਕਿਹੜੀ ਹੈ, ਫਿਰ ਮਤਲਬ ਜਿਹੜਾ ਤੁਸੀਂ ਦੱਸੋਗੇ ਉਹ ਤੁਸੀਂ ਕਮੈਂਟਾਂ 'ਚ ਪਾ ਦਿਓ। ਦੇਖੋ, ਚੈੱਕ ਕਰੋ, ਬਿਲਕੁਲ ਨਵਾਂ ਡਿਜ਼ਾਈਨ ਹੈ, ਕਿਤੇ ਆਪਾਂ ਪਹਿਲਾਂ ਆਪਾਂ ਨੇ ਵੀ ਨਹੀਂ ਬਣਾਈ ਹੈਗੀ ਇਹ, ਤੇ ਕਿਸੇ ਦੇ ਹੋਰ ਬਣੀ ਵੀ ਨਹੀਂ ਦੇਖੀ ਹੈਗੀ ਇਹ। ਤੇ ਲੱਕੜ ਦੀ ਤਾਂ ਦੇਖੀ ਨਹੀਂ, ਹੋਰ ਤਾਂ ਹੋ ਸਕਦੀ ਹੈ ਕਿਸੇ ਨਾ ਕਿਸੇ ਦੀ। ਤੇ ਦੇਖੋ, ਚੈੱਕ ਕਰੋ ਕਿਵੇਂ ਲੱਗਦੀ ਹੈ। ਜੇ ਵਧੀਆ ਲੱਗੀ ਦੱਬ ਕੇ ਸ਼ੇਅਰ ਕਰ ਦਿਓ ਆਪਦੇ ਦੋਸਤ ਮਿੱਤਰਾਂ ਨੂੰ, ਕਿ ਅਗਲਾ ਦੇਖ ਕੇ ਬਣਵਾ ਸਕੇ, ਠੀਕ ਹੈ ਜੀ। ਤੇ ਦੇਖੋ, ਐਨ ਓਕੇ ਕਰਤੀ ਜਮਾਂ, ਐਨ ਅੰਦਰੋਂ ਐਨ ਲੱਗਦੀ ਹੈ ਜਿਵੇਂ ਪੂਰੀ ਘੈਂਟ ਆ। ਦੇਖੋ, ਓਕੇ, ਧੰਨਵਾਦ।